ਗਲੀਆਂ ਨਾਲੀਆਂ ਤਾਂ ਹੁਣ ਬਣ ਚੁੱਕੀਆਂ, ਹੁਣ ਆਪਾਂ ਸ਼ਹਿਰ ਨੂੰ ਬਚਾਉਣ ਦੀ ਗੱਲ ਕਰੀਏ। BBMB medical college ਬਣੇ, ਸੋ that ਸਾਡੇ ਇਲਾਕੇ ਦੇ ਵਿੱਚ ਇੱਕ ਨਵੀਂ ਕ੍ਰਾਂਤੀ ਆਏ ਮੈਡੀਕਲ ਦੀ, ਹਨਾ। ਲੋਕਾਂ ਨੂੰ ਐਮਰਜੈਂਸੀ ਲਈ ਵੀ ਮੁਸ਼ਕਿਲ ਆ ਰਹੀ ਹੈ। ਇੱਕ ਆਪਾਂ ਹੋਰ ਇਹਦੇ ਵਿੱਚ ਨਾ ਕੁਆਟਰਾਂ ਦਾ ਮਸਲਾ ਕਿਸੇ ਢੰਗ ਨਾਲ ਲਗਭਗ 100 ਦੇ ਕਰੀਬ ਕੁਆਟਰਾਂ ਦਾ ਆਪਾਂ ਹੱਲ ਕਰ ਸਕਦੇ ਹਾਂ। ਅਸੀਂ ਨਗਰ ਤੇ ਜਿੰਨੇ ਵੀ ਪੁਆਇੰਟ ਹੈਗੇ ਉਹਨਾਂ ਨੂੰ ਕਵਰ ਕਰਕੇ ਅਸੀਂ ਕੋਸ਼ਿਸ਼ ਕਰੀਏ। ਹੁਣ ਅਸੀਂ ਤਲਵਾੜਾ ਬਚਾਉਣਾ ਤੇ ਤਲਵਾੜਾ ਵਸਾਉਣਾ ਹੈ। ਅਗਰ ਮੈਨੂੰ ਵਾਰਡ ਵਾਸੀ ਚੁਣ ਕੇ ਨਗਰ ਕੌਂਸਲ 'ਚ ਭੇਜਦੇ ਆ ਤੇ ਪਹਿਲ ਦੇ ਆਧਾਰ ਤੇ ਜਿਹੜੀਆਂ ਵਿੱਚ ਕਮੀਆਂ ਰਹੀਆਂ, ਆਪਾਂ ਇਹਨਾਂ 'ਚ ਸੋਧ ਕਰਕੇ ਇੱਕ ਅੱਛੀ ਵਿਵਸਥਾ, ਇੱਕ ਸੁੰਦਰ ਵਾਰਡ, ਇੱਕ ਸੁੰਦਰ ਸ਼ਹਿਰ ਦਾ ਨਿਰਮਾਣ ਦੇ ਵਿੱਚ ਯੋਗਦਾਨ ਪਾਈਏ।
ਆ ਜਿਹੜਾ ਪਾਰਕ ਆ, ਉਹ ਪਾਰਕ ਕਿਸੇ ਹਿਮਾਚਲ ਪ੍ਰਦੇਸ਼ ਦੀ ਖੱਡ ਦੇ ਨਾਲੋਂ ਘੱਟ ਨਹੀਂ ਲੱਗ ਰਿਹਾ ਸੀ। ਇੰਨੇ ਪੱਥਰ ਜ਼ਿਆਦਾ ਤਾਂ ਬੱਚੇ ਕਿਸ ਤਰ੍ਹਾਂ ਖੇਡਦੇ ਹੋਣਗੇ ਉੱਥੇ?
ਨਹੀਂ ਦੇਖੋ, ਉਸ ਪਾਰਕ ਬਾਰੇ ਤੁਸੀਂ ਸ਼ਾਇਦ ਕਵਰ ਕਰਕੇ ਆਏ ਹੋ ਜਾਂ ਤੁਸੀਂ ਦੇਖਿਆ ਕਿ ਆਏ।
ਮੈਂ
ਉਸ ਪਾਰਕ ਦੀ ਗੱਲ ਕਰੀਏ ਤੇ ਉਸ ਪਾਰਕ ਦੇ ਵਿੱਚ ਜਦੋਂ ਪਾਰਕ ਦਾ ਨਿਰਮਾਣ ਹੋਣਾ ਸੀ, ਸਭ ਤੋਂ ਪਹਿਲੇ ਉੱਥੇ ਭਰਤੀ ਪਾਣੀ ਚਾਹੀਦੀ ਸੀ, ਕਿਉਂਕਿ ਦੇਖੋ ਪੱਥਰਾਂ ਦੇ ਉੱਤੇ ਮੈਂ ਤਾਂ ਆਪਣੇ ਬੱਚੇ ਨਹੀਂ ਭੇਜੂਗਾ, ਹਨਾ, ਕਿਉਂਕਿ ਜੇ ਉੱਥੇ ਜਿਮ ਲਈ ਜਾਣਾ ਜਾਂ ਝੂਲਿਆਂ ਲਈ ਜਾਣਾ, ਬਾਈ ਚਾਂਸ ਕਿਤੇ ਬੱਚਾ ਗਿਰ ਜਾਏ, ਉਹਦੇ ਚੋਟ ਲੱਗ ਜਾਏ, ਜਵਾਬਦੇਹੀ ਕਿਹਦੀ?
ਹੂੰ ਹੂੰ
ਤੇ ਮੈਂ ਪ੍ਰਸ਼ਾਸਨ ਅੱਗੇ ਵੀ ਇਹ ਰਿਕੁਐਸਟ ਤੇ ਬੇਨਤੀ ਕਰਦਾ ਕਿ ਉੱਥੇ ਜਲਦ ਤੋਂ ਜਲਦ ਮਿੱਟੀ ਦੀ ਭਰਤੀ ਪਾਈ ਜਾਏ ਤੇ ਝੂਲਿਆਂ ਨੂੰ ਵਧੀਆ ਢੰਗ ਨਾਲ ਲਗਾਇਆ ਜਾਏ, ਸੋ that ਅਗਰ ਆਪਾਂ ਨਗਰ ਕੌਂਸਲ ਦਾ ਇਸ ਸ਼ਹਿਰ ਦੇ ਟੈਕਸਾਂ ਦਾ ਪੈਸਾ ਉੱਥੇ ਖਰਚਿਆ ਤੇ ਆਪਾਂ ਉਹਨੂੰ ਸਹੀ ਯੂਟਿਲਾਈਜ਼।
ਜਿਹੜਾ ਤੁਸੀਂ ਉਸ ਹੱਲ ਕਰੋਗੇ ਜਾਂ ਨਹੀਂ ਕਰੋਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਚੱਲੇਗਾ। ਪਰ ਦੂਸਰੇ ਨੰਬਰ ਤੇ ਹੁਣ ਪਬਲਿਕ ਦੇ ਵਿੱਚ ਜਾ ਰਹੇ ਹੋ, ਹੁੰਗਾਰਾ ਕਿਸ ਤਰ੍ਹਾਂ ਦਾ ਹੈਗਾ ਵਾਰਡ ਦੇ ਵਿੱਚ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਉਹਦਾ ਕਾਰਨ ਹੈ ਕਿ ਆਪਾਂ 5 ਸਾਲ ਪਬਲਿਕ 'ਚ ਰਹੇ ਹਾਂ। 5 ਸਾਲ ਮੈਂ ਆਪਣੇ ਟੈਨਿਓਰ ਦੇ ਵਿੱਚ ਆਪਾਂ ਪਬਲਿਕ ਦੇ ਨਾਲ ਟੱਚ 'ਚ ਰਹੇ ਹਾਂ, ਜਿੱਥੇ ਜਿੰਨੇ ਬੁਲਾਇਆ ਉੱਥੇ ਪਹੁੰਚੇ ਹਾਂ, ਕੋਸ਼ਿਸ਼ ਕੀਤੀ ਹੈ ਆਪਾਂ ਸ਼ਹਿਰ ਦੇ ਮਸਲੇ ਵੀ ਉਠਾਉਣ ਦੀ, ਵਾਰਡ ਦੇ ਵੀ, ਜਿੰਨੀ ਸਾਨੂੰ ਵਾਰਡ ਵਾਸੀਆਂ ਨੇ ਤਾਕਤ ਬਖਸ਼ੀ ਸੀ, ਕੋਸ਼ਿਸ਼ ਕੀਤਾ ਆਪਾਂ ਉਹਨਾਂ ਦੇ ਮਤਲਬ ਜੋ ਉਹਨਾਂ ਨੇ ਸਾਨੂੰ ਫਤਵਾ ਦੇ ਕੇ ਨਗਰ ਕੌਂਸਲ 'ਚ ਭੇਜਿਆ ਸੀ। ਤੇ ਆਪਾਂ ਇਹ ਇਲੈਕਸ਼ਨ ਹੈਗੇ ਭਾਈਚਾਰੇ ਦੇ, ਇਹਦੇ ਵਿੱਚ ਕੌਂਸਲਰ ਲੋਕ ਉਹਨੂੰ ਬਣਾਉਂਦੇ ਆ ਜਿਹਨੂੰ ਆਪਣੇ ਪਰਿਵਾਰ ਦੇ ਵਿੱਚ ਬਿਠਾ ਕੇ ਆਪਣੀ ਗੱਲ ਸਮਝਾ ਸਕਣ ਤੇ ਉਹਦੀ ਸਮਝ ਸਕਣ, ਕਿਉਂਕਿ ਮੇਰੀ ਸਮਝ ਦੇ ਵਿੱਚ ਇਹ ਪਾਰਟੀਆਂ ਤੋਂ ਉੱਪਰ ਉੱਠ ਕੇ ਇੱਕ ਪਰਿਵਾਰ ਦਾ ਮੈਂਬਰ ਚੁਣਨਾ ਹੁੰਦਾ ਜਿਸ ਨਾਲ ਉਹ ਆਪਣੇ ਮਨ ਦੀ ਗੱਲ ਕਰ ਸਕਦੇ ਆ ਤੇ ਸ਼ਹਿਰ ਦੇ ਵਿਸ਼ੇ ਵੀ ਉਹ ਮੈਂਬਰ ਚੁੱਕਦਾ ਹੋਵੇ।
ਤੇ ਤੁਸੀਂ ਖੁਦ ਵੀ ਵਪਾਰੀ ਹੋ, ਵਪਾਰ ਕਰਦੇ ਹੋ, ਇਹ ਕਿੱਦਾਂ ਦੀਆਂ ਵਪਾਰੀਆਂ ਲਈ ਕਿਹੜੀਆਂ ਮੁਸ਼ਕਲਾਂ ਜਿਹੜੀਆਂ ਸਾਰੀਆਂ ਬਹੁਤ ਜ਼ਿਆਦਾ ਜਿਹੜੀਆਂ ਦੇਖਣ ਨੂੰ ਮਿਲੀਆਂ?
ਸਭ ਤੋਂ ਵੱਡੀ ਮੁਸ਼ਕਲ ਨਵਦੀਪ ਜੀ ਤਲਵਾੜੇ ਦੀ ਪੋਪੂਲੇਸ਼ਨ ਦੀ, ਜਿਹੜਾ ਕਿ ਇਹ ਪਹਿਲਾ ਸ਼ਹਿਰ ਹੈ ਜਿਹੜਾ ਸ਼ਹਿਰ ਅਸੀਂ ਰੰਗਲਾ ਦੇਖਿਆ ਤੇ ਅੱਜ ਉਜੜ ਗਿਆ, ਚਾਹੇ ਕੁਆਟਰ ਦੇਖ ਲਈਏ, ਕੁਆਟਰਾਂ ਦੇ ਵਿੱਚ ਪਾਪੂਲੇਸ਼ਨ ਦੇਖ ਲਈਏ, ਕੁਆਟਰ ਡਿੱਗਦੇ ਦੇਖ ਲਈਏ, ਤੇ ਆਪਾਂ ਤਾਂ ਇਹੀ ਚਾਹੁੰਦੇ ਆ ਕਿ ਆਪਾਂ ਰਲ ਮਿਲ ਕੇ ਜਿਹੜੇ ਵੀ 13 ਕੌਂਸਲ ਜੁਝਾਰੂ ਤੇ ਪੋਜ਼ਿਟਿਵ ਸੋਚਦੇ ਹੋਣ, ਜਿਹੜੇ ਆਪਣੇ ਤਲਵਾੜੇ ਨੂੰ ਅਸੀਂ ਵਸਾਉਣ ਲਈ ਕੰਮ ਕਰੀਏ।
ਹੂੰ
ਬਹੁਤ ਅੱਛਾ ਕੰਮ ਕਰ ਰਹੀ ਹੈ ਸਾਡੀ ਨਗਰ ਕੌਂਸਲ ਵੱਲੋਂ। ਆਪਾਂ ਜੋ ਵੀ ਹੈਲਪ ਕਰ ਸਕਦੇ ਹੋਏ ਇਸ ਟਾਈਪ ਦੀਆਂ ਸੁਸਾਇਟੀਜ਼ ਦੀ, ਜਿਹਦੇ ਨਾਲ ਕਿ ਅਨਐਮਪਲੋਇਮੈਂਟ ਨੂੰ ਘਟਾਇਆ ਜਾਏ ਤੇ ਇੰਪਲੋਇਮੈਂਟ ਦਿੱਤੀ ਜਾਏ, ਸੋ that ਸਾਡੇ ਇਲਾਕੇ ਦੇ ਵਿੱਚ ਰੁਜ਼ਗਾਰ ਦੀ ਤਾਂ, ਨਵਦੀਪ ਜੀ, ਤੁਸੀਂ ਵੀ ਇਸੇ ਇਲਾਕੇ ਤੋਂ ਆਉਂਦੇ ਹੋ, ਤੁਸੀਂ ਸਾਡੇ ਇਲਾਕੇ ਦੀਆਂ ਮਜਬੂਰੀਆਂ ਸਮਝਦੇ ਹੋ, ਤੇ ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਜੋ ਲੱਗਦਾ ਹੈ ਕਿ ਇਹਦੇ ਨਾਲ ਬਾਂਬੂ ਨਾਲ ਰਿਲੇਟਡ ਕੁਝ ਕੰਮ ਕੀਤੇ ਜਾਣ, ਸਮਾਲ ਸਕੇਲ ਇੰਡਸਟਰੀ ਬਾਰੇ, ਮਤਲਬ ਉਸ ਪੈਟਰਨ ਤੇ ਕੋਈ ਵੀ ਇੰਡਸਟਰੀਆਂ ਲਗਾਈਆਂ ਜਾਣ ਜਿਹਦੇ ਨਾਲ ਸਾਡੇ ਇਲਾਕੇ ਦੇ ਵਿੱਚ ਰੁਜ਼ਗਾਰ ਪੈਦਾ ਹੋਵੇ।
ਜੀ।
ਇੱਕ ਰੁਜ਼ਗਾਰ ਤੇ ਹੀ ਮੈਂ ਤੁਹਾਡੇ ਨਾਲ ਜਿਹੜੀ ਗੱਲ ਕਹੀ, ਅਗਰ PBMB medical college ਦੇ ਵਿੱਚ ਕਨਵਰਟ ਕੀਤਾ ਜਾਏ ਤੇ ਉਹ ਵੀ ਇੱਕ ਤਾਂ ਉਹਦੇ ਨਾਲ ਸ਼ਹਿਰ ਦੇ ਵਿੱਚ ਸਿਹਤ ਸੁਵਿਧਾ ਵਿੱਚ ਵਾਧਾ ਮਿਲੇਗਾ, ਪਲੱਸ ਉਹਦੇ ਨਾਲ ਇੰਪਲੋਇਮੈਂਟ ਦਾ ਵੀ ਫਰਕ ਪਏਗਾ, ਕੁਝ ਕੁਆਟਰਸ ਦੇ ਮਸਲਾ ਵੀ ਹੱਲ ਹੋਏਗਾ।
ਟਿਕਟਾਂ ਨੂੰ ਲੈ ਕੇ ਬੜੇ ਇਲਜ਼ਾਮ ਲਾ ਰਹੇ ਨੇ ਤੁਹਾਡੇ ਤੇ ਬਾਰ-ਬਾਰ ਕਿ ਤੁਹਾਡੇ ਤੇ ਨਹੀਂ ਲੈ, ਕਹਿੰਦੇ ਕਿ ਕਾਂਗਰਸ ਪਾਰਟੀ ਤੋਂ ਉਮੀਦਵਾਰ ਨਹੀਂ ਹੈਗੇ, ਚਾਹੇ ਵਰਕਰ ਨਹੀਂ ਹੈਗੇ।
ਨਵਦੀਪ ਜੀ, ਦੇਖੋ, ਤੋਂ ਟਿਕਟਾਂ ਦੀ ਗੱਲ ਛੱਡੀਏ, ਅਸੀਂ ਤਲਵਾੜੇ ਨੂੰ ਬਚਾਉਣਾ ਕਿੱਦਾਂ ਤੇ ਵਸਾਉਣਾ ਕਿੱਦਾਂ, ਆਪਾਂ ਉਸ ਟੌਪਿਕ ਤੇ ਗੱਲ ਕਰੀਏ। ਮਤਲਬ ਸਾਡਾ ਟੀਚਾ ਇੱਕ ਹੋਣਾ ਚਾਹੀਦਾ, ਜਿਹੜੇ ਵੀ ਆਉਣ ਸ਼ਹਿਰ ਨੂੰ ਬਣਾਈਏ। ਤੁਹਾਡੇ ਕੋਲ ਸੁਪਰੀਮ ਪਾਵਰ ਹੈ ਮੀਡੀਆ ਦੀ, ਤੁਸੀਂ ਜਾ ਸਕਦੇ ਹੋ, ਤੁਸੀਂ ਪੁੱਛ ਸਕਦੇ ਹੋ ਕਿ ਅਸੀਂ 5 ਦਿਨਾਂ ਵਾਲੇ ਹਾਂ ਕਿ 5 ਸਾਲਾਂ ਵਾਲੇ ਹਾਂ। ਇਹਦਾ ਜਵਾਬ ਤੁਹਾਨੂੰ ਜਦੋਂ ਤੁਸੀਂ ਵਾਰਡਾਂ 'ਚ ਜਾਓਗੇ ਤੁਹਾਨੂੰ ਆਪੇ ਮਿਲ ਜਾਏਗਾ। ਕਰਨ ਮੇਰਾ ਤਾਂ ਇਸ ਇਲੈਕਸ਼ਨ ਦਾ ਇੱਕੋ ਹੀ ਸਬਜੈਕਟ ਹੈ ਕਿ ਆਪਾਂ ਕਿਸੇ ਵੀ ਢੰਗ ਨੂੰ ਤਲਵਾੜੇ ਨੂੰ ਬਚਾਈਏ ਤੇ ਵਸਾਈਏ।
ਚੋਣਾਂ ਨੂੰ ਲੈ ਕੇ ਕਰਾਂਗਾ ਸਵਾਲ ਬਹੁਤ ਵਾਜਿਬ ਹੈ, ਕਿਉਂਕਿ ਹਰ ਇੱਕ ਚੋਣ ਲਈ ਬਹੁਤ ਇਹ ਸਵਾਲ ਖੜਾ ਹੁੰਦਾ ਹੈ ਕਿ ਚੋਣਾਂ ਹੁੰਦੀਆਂ ਸੀ, ਇੱਕ ਸ਼ਰਾਬ ਦੇ ਉੱਤੇ ਵੋਟਾਂ, ਕਹਿੰਦੇ ਕਿ ਲੀਡਰ ਸ਼ਰਾਬ ਪਿਲਾਉਂਦੇ ਨੇ, ਵੋਟਾਂ ਲੈ ਲੈਂਦੇ ਨੇ। ਤੇ ਇਹਨਾਂ ਚੋਣਾਂ ਦੇ ਵਿੱਚ ਕਹਿੰਦੇ ਮਾਹੌਲ 'ਚ ਥੋੜੀ ਚੇਂਜਸ ਆਈ। ਮੈਂ ਵੀ ਲੋਕਾਂ 'ਚ ਵਿਚ ਰਿਹਾ, ਵੱਖ ਵੱਖ ਉਮੀਦਵਾਰਾਂ ਨਾਲ ਗੱਲਬਾਤ ਹੋਈ, ਲੋਕਾਂ ਦੇ ਬਦਲਾਅ ਵੀ ਦੇਖਣ ਨੂੰ ਮਿਲੇ।
ਹਾਂ, ਇਹ
ਲੋਕ ਹੁਣ ਕਹਿੰਦੇ ਵਿਕਾਸ ਜਾਂ ਆਪਣੇ ਇੱਕ ਚਿਹਰੇ ਨੂੰ ਦੇਖ ਕੇ ਵੋਟ।
ਬਿਲਕੁਲ, ਬਹੁਤ ਵਧੀਆ ਤੁਸੀਂ ਸਵਾਲ ਪੁੱਛਿਆ ਤੇ ਇਸ ਸਵਾਲ ਦਾ ਜਵਾਬ ਵੀ ਮੇਰੇ ਕੋਲ ਇਹੀ ਹੈ ਕਿ ਲੋਕ ਹੁਣ ਇਹ ਚੀਜ਼ਾਂ ਤੋਂ ਪਰੇ ਹੋ ਕੇ ਲੋਕ ਵਿਕਾਸ ਦੀ ਗੱਲ ਕਰਦੇ ਆ, ਕਿ ਸ਼ਹਿਰ ਨੂੰ ਬਚਾਉਣ ਦੀ ਗੱਲ ਕਰਦੇ ਆ ਤੇ ਅਨਐਮਪਲੋਇਮੈਂਟ ਦੀ ਗੱਲ ਕਰਦੇ ਆ, ਰੁਜ਼ਗਾਰ ਕਿੱਦਾਂ ਪੈਦਾ ਕਰੀਏ ਉਹ ਗੱਲ ਕਰਦੇ ਆ। ਤੇ ਮੇਰੇ ਹਿਸਾਬ ਨਾਲ ਤਾਂ ਕੋਈ ਜਿਸ ਟੌਪਿਕ ਤੇ ਤੁਸੀਂ ਗੱਲ ਕਰ ਰਹੇ ਸੀ, ਆਪਾਂ ਤਾਂ ਇਹ ਚੀਜ਼ਾਂ ਦੀ ਚਰਚਾ ਵੀ ਨਹੀਂ ਸੁਣੀ ਇਸ ਵਾਰ। ਬੜਾ ਪੀਸਫੁਲੀ ਤੇ ਬੜਾ ਸ਼ਾਂਤੀਪੂਰਨ ਇਲੈਕਸ਼ਨ ਚੱਲ ਰਿਹਾ, ਜਿਹਦੇ ਵਿੱਚ ਕਿ ਮੈਂ ਪਰਸਨਲੀ ਅਗਰ ਡੋਰ ਟੂ ਡੋਰ ਜਾਣਾ ਤਾਂ ਜਿੱਥੇ ਜਾਈਦਾ ਉੱਥੇ ਸਿਰਫ ਗੱਲ ਕੰਮ ਦੀ ਹੁੰਦੀ ਹੈ।
ਤਲਵਾੜੇ ਦੇ ਵਿੱਚ ਆਪਾਂ ਬਣਾਈਏ ਕਿੱਦਾਂ ਤਲਵਾੜੇ ਨੂੰ। ਮੇਰੀ ਬੜੇ ਬੁੱਧੀਜੀਵੀਆਂ ਨਾਲ ਵੀ ਗੱਲ ਹੋਈ, ਸ਼ਹਿਰ ਦੇ ਵਪਾਰੀਆਂ ਨਾਲ ਵੀ ਗੱਲ ਹੋਈ, ਕੁਝ ਧਾਰਮਿਕ ਜਥੇਬੰਦੀਆਂ ਨਾਲ ਵੀ ਗੱਲ ਹੋਈ। ਹਰ ਇੱਕ ਦੇ ਧਿਆਨ 'ਚ ਇੱਕੋ ਹੀ ਗੱਲ ਹੈ ਕਿ ਤਲਵਾੜੇ ਨੂੰ ਬਚਾਈਏ ਤੇ ਵਸਾਈਏ।
2 ਮਾਰਚ ਨੂੰ ਤਲਵਾੜਾ ਦੇ ਵਿੱਚ ਨਗਰ ਕੌਂਸਲ ਚੋਣਾਂ ਹੋਣੀਆਂ ਨੇ। ਉਸੇ ਨੂੰ ਲੈ ਕੇ ਤਲਵਾੜਾ ਦੇ ਵਿੱਚ ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ ਲਗਾਤਾਰ ਆਪਣੇ ਚੋਣ ਪ੍ਰਚਾਰ ਦੇ ਵਿੱਚ ਲੱਗੀ ਹੋਈ ਹੈ। ਉਸੇ ਨੂੰ ਲੈ ਕੇ ਇਸ ਵੇਲੇ ਵਾਰਡ ਨੰਬਰ 3 ਦੇ ਵਿੱਚ, ਮੌਜੂਦਾ ਵਾਰਡ ਨੰਬਰ 3 ਦੇ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਮਨੀਸ਼ ਚੱਢਾ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਾਂਗਰਸ ਪਾਰਟੀ ਦੀ ਕਿਸ ਤਰ੍ਹਾਂ ਦੀ ਤਿਆਰੀ ਜਿਹੜੀ ਨਗਰ ਕੌਂਸਲ ਚੋਣ ਨੂੰ ਲੈ ਕੇ ਹੈ। ਹਾਲਾਂਕਿ ਉਹਨਾਂ ਦੇ ਧਰਮ ਪਤਨੀ ਵੀ ਦੂਸਰੇ ਵਾਰਡ ਦੇ ਵਿੱਚੋਂ ਚੋਣ ਲੜ ਰਹੇ ਨੇ। ਇਹਨਾਂ ਨਾਲ ਤਮਾਮ ਗੱਲਬਾਤ ਕਰਾਂਗੇ ਕਿਹੜੇ ਮੁੱਦਿਆਂ ਤੇ ਇਸ ਵਾਰ ਜਿਹੜੀ ਚੋਣ ਲੜੀ ਜਾ ਰਹੀ ਹੈ ਔਰ ਲੋਕਾਂ ਦੀਆਂ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਇਸ ਵੇਲੇ ਵੀ ਲੋਕ ਉਹਨਾਂ ਅੱਗੇ ਰੱਖ ਰਹੇ ਨੇ ਔਰ ਕਾਂਗਰਸ ਪਾਰਟੀ ਦੀ ਤਲਵਾੜਾ ਦੀ ਪੂਰੀ ਟੀਮ ਵੱਲੋਂ ਕਿਸ ਤਰ੍ਹਾਂ ਦੀ ਤਿਆਰੀ ਹੈ। ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਚੱਢਾ ਸਾਹਿਬ ਤੁਹਾਡਾ।
ਧੰਨਵਾਦ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਨਵਦੀਪ ਜੀ, ਜਿਹੜਾ ਤੁਸੀਂ ਸਾਨੂੰ ਸਮਾਂ ਦਿੱਤਾ।
ਮਨੀਸ਼ ਜੀ, ਮੈਂ ਗੱਲ ਕਰਾਂਗਾ ਪਹਿਲੇ ਨੰਬਰ ਤੇ ਕਿ ਤਿਆਰੀ ਕਿਸ ਤਰ੍ਹਾਂ ਦੀ ਕਾਂਗਰਸ ਪਾਰਟੀ ਦੀ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਹੈ, ਕਿਉਂਕਿ ਤੁਸੀਂ ਇਸ ਤੋਂ ਪਹਿਲੇ ਵੀ ਇਹ ਜਿਹੜੇ ਐਮਸੀ ਰਹੇ ਹੋ।
ਦੇਖੋ ਨਵਦੀਪ ਜੀ, ਮੈਂ ਪਿਛਲੇ 5 ਸਾਲ ਤੋਂ ਨਗਰ ਕੌਂਸਲ ਦੇ ਵਿੱਚ ਐਜ਼ ਅ ਕੌਂਸਲਰ ਰਿਹਾ ਤੇ ਆਪਾਂ ਕੋਸ਼ਿਸ਼ ਕੀਤੀ ਹੈ ਡਿਊਰਿੰਗ ਆਵਰ ਸਾਡਾ ਜਿਹੜਾ ਸੀਗਾ ਟੈਨਿਓਰ ਸੀਗਾ 5 ਸਾਲ ਦਾ, ਆਪਾਂ ਉਹਦੇ ਵਿੱਚ ਆਪਣੇ ਵਾਰਡ ਪ੍ਰਤੀ ਦੇਖੀਏ ਤੇ ਕਾਫੀ ਕੰਮ ਕਰਵਾਏ ਆਪਣੇ ਵਾਰਡ ਦੇ ਵਿੱਚ। ਲਗਭਗ ਮੇਰੇ ਵਾਰਡ ਦੀਆਂ ਸਾਰੀਆਂ ਗਲੀਆਂ ਜਾਂ ਜੋ ਵੀ ਸੀ ਹਨਾ, ਉਹ ਆਲਮੋਸਟ ਕੰਮ ਕੰਪਲੀਟ ਹੋ ਗਿਆ ਸੀ। ਚਾਹੇ ਉਹਦੇ 'ਚ ਕਹੀਏ ਕਿ ਮੇਰੇ ਵਾਰਡ ਦੇ ਵਿੱਚ ਪਹਿਲੇ ਓਪਨ ਗਲੀਆਂ ਹੁੰਦੀਆਂ ਸੀ, ਓਪਨ ਨਾਲੀਆਂ ਹੁੰਦੀਆਂ ਸੀ ਹਨਾ, ਉਹਦੀ ਜਗ੍ਹਾ ਤੇ ਆਪਾਂ ਸਾਰਾ ਕਵਰਡ, ਲਗਭਗ ਕਵਰਡ ਜਿਹੜੀਆਂ ਉਹ ਗਲੀਆਂ ਨੇ, ਜਿਹਦੇ 'ਚ ਕਿ ਕੋਈ ਮੱਖੀ ਮੱਛਰ ਜਾਂ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਇਸ ਟੌਪਿਕ ਤੇ ਮੇਰੀ ਤੁਹਾਡੇ ਨਾਲ ਪਹਿਲਾਂ ਵੀ ਗੱਲ ਹੋਈ ਸੀਗੀ ਕਿ ਗਲੀਆਂ ਨਾਲੀਆਂ ਤਾਂ ਹੁਣ ਬਣ ਚੁੱਕੀਆਂ, ਹੁਣ ਆਪਾਂ ਸ਼ਹਿਰ ਨੂੰ ਬਚਾਉਣ ਦੀ ਗੱਲ ਕਰੀਏ, ਕਿਉਂਕਿ ਤਲਵਾੜੇ ਦੇ ਵਿੱਚ ਤੁਸੀਂ ਵੀ ਬਖੂਬੀ ਜਾਣਦੇ ਹੋ ਕਿ ਤਲਵਾੜੇ ਦੇ ਵਿੱਚ ਬਹੁਤ ਪੋਪੂਲੇਸ਼ਨ ਹੁੰਦੀ ਸੀ ਕਿਸੇ ਟਾਈਮ ਤੇ, ਜਿਹੜਾ ਕਿ ਤਲਵਾੜਾ ਹੁਣ ਮੈਂ ਤਾਂ ਇਹ ਸਮਝਾਂਗਾ ਕਿ ਇਕਲੌਤਾ ਇਹੋ ਜਿਹਾ ਸ਼ਹਿਰ ਹੈ ਜਿਹੜਾ ਕਿ ਉਜੜਿਆ, ਤੇ ਆਪਾਂ ਇਹਨੂੰ ਵਸਾਉਣ ਦੀ ਗੱਲ ਕਰੀਏ, ਇਹਨੂੰ ਵਸਾਣਾ ਕਿੱਦਾਂ, ਉਸ ਟੌਪਿਕ ਤੇ ਗੱਲ ਕਰੀਏ।
ਤੇ ਜਿਹੜੀ ਵਿਰੋਧੀ ਧਿਰ ਹੈਗੀ ਹੈ ਜਾਂ ਵਿਰੋਧੀ ਪਾਰਟੀਆਂ ਨੇ, ਆਮ ਆਦਮੀ ਪਾਰਟੀ ਦੀ ਖਾਸ ਕਰਕੇ ਗੱਲ ਕਰਾਂਗੇ ਕਿਉਂਕਿ ਸੱਤਾ ਦੇ ਵਿੱਚ ਆ ਪੰਜਾਬ ਦੇ ਵਿੱਚ, ਤੇ ਉਹ ਇਸ ਵਾਰ ਤਲਵਾੜਾ ਤੋਂ ਵੀ ਚੋਣ ਲੜ ਰਹੇ ਨੇ। ਉਹ ਕਹਿ ਰਹੇ ਨੇ ਕਿ ਇਹ ਇਹਨਾਂ ਨੇ ਉਜਾੜਿਆ, ਹੁਣ ਇਹੀ ਬਚਾਉਣ ਦੀਆਂ ਗੱਲਾਂ। ਹਾਲਾਂਕਿ ਇਸ ਤੋਂ ਪਹਿਲੇ ਬੀਜੇਪੀ ਦਾ ਵੀ ਕਬਜ਼ਾ ਰਿਹਾ ਤਲਵਾੜੇ ਦੇ ਵਿੱਚ, ਫਿਰ ਕਾਂਗਰਸ ਦਾ ਵੀ ਰਿਹਾ, ਉਥਲ ਪੁਥਲ ਵੀ ਰਹੀ ਹੈ ਪ੍ਰਧਾਨਗੀ। ਤੁਸੀਂ ਵੀ ਪਿਛਲੇ ਟੈਨਿਓਰ ਦੀ ਗੱਲ ਕਰੀਏ।
ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ। ਦੇਖੋ, ਜੋ ਪਾਸਟ ਦੇ ਵਿੱਚ ਜਿਨ੍ਹਾਂ ਨੇ ਕੰਮ ਕੀਤਾ, ਬੀਜੇਪੀ ਦੀ ਵੀ ਗਵਰਨਮੈਂਟ ਰਹੀ, ਕਾਂਗਰਸ ਦੀ ਵੀ ਗਵਰਨਮੈਂਟ ਰਹੀ। ਕਾਂਗਰਸ ਦੀ ਗਵਰਨਮੈਂਟ ਦੇ ਵਿੱਚ ਜਦੋਂ ਗੱਲ ਕਰੀਏ, ਹਸਪੀਟਲ ਦੇ ਵਿਸ਼ੇ ਦੀ ਗੱਲ ਕਰੀਏ, ਕਾਂਗਰਸ ਨੇ that time ਵੀ ਇੱਥੇ ਡਾਕਟਰ ਪ੍ਰੋਵਾਈਡ ਕੀਤੇ ਸੀਗੇ, ਹਨਾ। ਆਪ ਜੀ ਨੂੰ ਵੀ ਸਾਰਾ ਪਤਾ ਕਿ ਉਸ ਟਾਈਮ ਤੇ ਹਸਪੀਟਲ ਦੇ ਵਿੱਚ ਠੀਕ ਸੀ। ਡਿਊਰਿੰਗ ਇੱਕ ਸਮਾਂ ਆਇਆ ਸੀ ਜਿਸ ਟਾਈਮ ਤੇ ਹਸਪੀਟਲ ਦੇ ਵਿੱਚ ਡਾਕਟਰਸ ਦੀ ਕਮੀ ਸੀ, ਈਵਨ ਕਿ ਇਨ that time emergency ਵੀ ਬੰਦ ਸੀ, ਐਮਰਜੈਂਸੀ ਬੰਦ ਸੀ। ਤਾਂ ਚਲੋ ਹੁਣ ਠੀਕ ਚੱਲ ਰਿਹਾ ਕੰਮ ਹਸਪੀਟਲ ਦਾ, ਹਨਾ, OPD ਵੀ ਠੀਕ ਚੱਲ ਰਹੀ ਹੈ। ਜਿਹੜੇ ਕੰਮ ਠੀਕ ਹੈਗੇ, ਆਪਾਂ ਉਹਨਾਂ ਤੋਂ ਖਿਲਾਫ ਨਹੀਂ ਹੈਗੇ। ਤੇ ਆਪਾਂ ਤਾਂ ਇਹ ਚਾਹੁੰਦੇ ਆ, ਹੁਣ ਮੇਰੀ ਇੱਕ ਡਿਮਾਂਡ ਵੀ ਹੈ, ਮੇਰੀ ਨਹੀਂ ਹੈ, ਮੇਰੇ ਸ਼ਹਿਰ ਦੀ ਡਿਮਾਂਡ ਹੈ ਕਿ BBMB hospital ਦੀ ਜਗ੍ਹਾ ਤੇ BBMB medical college ਬਣੇ, ਸੋ that ਸਾਡੇ ਇਲਾਕੇ ਦੇ ਵਿੱਚ ਇੱਕ ਨਵੀਂ ਕ੍ਰਾਂਤੀ ਆਏ ਮੈਡੀਕਲ ਦੀ, ਹਨਾ। ਲੋਕਾਂ ਨੂੰ ਐਮਰਜੈਂਸੀ ਲਈ ਵੀ ਮੁਸ਼ਕਿਲ ਆ ਰਹੀ ਹੈ।
ਬਿਲਕੁਲ, ਮੈਂ ਤੁਹਾਡੀ ਗੱਲ ਕਿ ਮੈਡੀਕਲ ਕਾਲਜ ਬਣੇ, ਕਿਉਂਕਿ ਸਰ ਤੁਸੀਂ ਕੌਂਸਲਰ ਹੋ, ਕੌਂਸਲਰ ਦਾ ਹੀ ਬਹੁਤ ਵੱਡਾ ਇਹ ਜਿਹੜਾ ਯੋਗਦਾਨ ਹੁੰਦਾ ਹੈ ਲੋਕਾਂ ਦੇ ਮੁੱਦਿਆਂ ਦਾ ਹੱਲ ਕਰਵਾਉਣ ਦਾ, ਕਿਉਂਕਿ ਜ਼ਿਲ੍ਹੇ ਕੌਂਸਲ ਦੇ ਵਿੱਚ ਭੇਜਣਾ ਤੁਹਾਨੂੰ, ਤੁਸੀਂ ਉਹ ਮੁੱਦੇ ਸਰਕਾਰਾਂ ਤੱਕ ਰੱਖਣੇ, ਉਹਦੇ ਮੱਤੇ ਪਾਣੇ। ਖਾਸ ਕਰਕੇ ਸਿਹਤ ਸੁਵਿਧਾ ਨੂੰ ਲੈ ਕੇ ਤੁਸੀਂ ਜਿਹੜੀ ਗੱਲ ਕਹੀ ਹੈ, ਬਹੁਤ ਵਧੀਆ ਗੱਲ ਹੈ। ਲੋਕਾਂ ਦੀ ਡਿਮਾਂਡ ਵੀ ਹੈਗੀ ਕਿ ਚੀਜ਼ਾਂ ਹੋਣ।
ਬਿਲਕੁਲ ਨਵਦੀਪ ਜੀ, ਆਪਾਂ ਤਾਂ ਸਾਰੇ ਬਤੌਰ ਸ਼ਹਿਰ ਵਾਸੀ ਹਨ, ਤਲਵਾੜੇ ਦੇ ਹਾਲਾਤ ਤੁਸੀਂ ਉਹ ਜਾਣੂ ਹੋ, ਚਾਹੇ ਕੁਆਟਰਾਂ ਦੇ ਵਿਸ਼ੇ ਦੀ ਗੱਲ ਕਰੀਏ, ਹਨਾ, ਲਗਭਗ ਜਿਹੜੇ ਕੁਆਟਰ ਨੇ ਖਾਲੀ ਪਏ ਹੋਏ ਆ। ਉਹਦੇ ਵਿੱਚ ਇੱਕ ਆਪਾਂ ਹੋਰ ਇਹਦੇ ਵਿੱਚ ਨਾ ਕੁਆਟਰਾਂ ਦਾ ਮਸਲਾ ਕਿਸੇ ਢੰਗ ਨਾਲ ਲਗਭਗ 100 ਦੇ ਕਰੀਬ ਕੁਆਟਰਾਂ ਦਾ ਆਪਾਂ ਹੱਲ ਕਰ ਸਕਦੇ ਹਾਂ। ਅਸੀਂ ਨਗਰ ਕੌਂਸਲ ਦੇ EO ਸਾਹਿਬ, ਐਗਜ਼ੀਕਿਊਟਿਵ ਆਫੀਸਰ ਸਾਹਿਬ, ਹਨਾ, ਉਹ ਨਗਰ ਕੌਂਸਲ ਦੇ ਜਿੰਨੇ ਮੁਲਾਜ਼ਮ ਨੇ, ਨਗਰ ਕੌਂਸਲ ਦੇ ਨਾਮ ਤੇ BBMB ਕੋਲੋਂ ਆਪਣੇ ਨਾਮ ਤੇ ਅਲਾਟ ਕਰਵਾਉਣ ਕੁਆਟਰ। ਕੁਆਟਰ ਅਲਾਟ ਕਰਾ ਕੇ ਉਹ ਉਹਨਾਂ ਨੂੰ, ਚਾਹੇ ਉਹ ਸਵੀਪਰਸ ਨੇ, ਚਾਹੇ ਉਹ ਮੁਲਾਜ਼ਮ ਨੇ, ਉਹਨਾਂ ਨੂੰ ਦਿੱਤੇ ਜਾਣ, ਸੋ that ਇੱਕ ਤਾਂ ਦੇਖੋ ਕੁਆਟਰਾਂ ਦਾ ਰੱਖ ਰਖਾਵ ਕੀਤਾ ਜਾਏਗਾ, ਰੱਖ ਰਖਾਵ ਦੇ ਨਾਲ ਸਾਫ਼ ਸਫਾਈ ਰਹੇਗੀ ਔਰ ਉਹ ਟੁੱਟਣ ਤੋਂ ਬਚਾਇਆ ਜਾਏਗਾ। ਮਤਲਬ ਕਿਸੇ ਨਾ ਕਿਸੇ ਵਿਸ਼ੇ ਨਾਲ ਸਾਨੂੰ ਸ਼ਹਿਰ ਨੂੰ ਬਚਾਉਣ ਲਈ ਛੋਟੇ ਛੋਟੇ ਜਿੰਨੇ ਵੀ ਪੁਆਇੰਟ ਹੈਗੇ, ਉਹਨਾਂ ਨੂੰ ਕਵਰ ਕਰਕੇ ਅਸੀਂ ਕੋਸ਼ਿਸ਼ ਕਰੀਏ। ਹੁਣ ਅਸੀਂ ਤਲਵਾੜਾ ਬਚਾਉਣਾ ਤੇ ਤਲਵਾੜਾ ਵਸਾਉਣਾ ਹੈ।
ਤੁਹਾਡੇ ਵਾਰਡ ਦੇ ਵਿੱਚ ਪਾਰਕ ਵੀ ਦੇਖੇ ਨੇ, ਆਮ ਆਦਮੀ ਪਾਰਟੀ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਪਾਰਕਾਂ ਨੂੰ ਲੈ ਕੇ, ਬੱਚਿਆਂ ਨੂੰ ਅਸੀਂ ਇੱਕ ਚੰਗੀ ਕਹਿੰਦੇ ਚੀਜ਼ ਮੁਹੱਈਆ ਕਰਵਾ ਸਕੀਏ, ਬੱਚੇ ਇੱਥੇ ਖੇਡਣ। ਪਰ ਮੈਂ ਤੁਹਾਡੇ ਵਾਰਡ 'ਚ ਜਾ ਕੇ ਦੇਖਿਆ, ਉੱਤੋਂ ਝੂਲੇ ਜ਼ਰੂਰ ਲੱਗੇ ਹੋਏ ਨੇ ਆਸੇ-ਪਾਸੇ ਤੇ ਉਹ ਸੀਮੈਂਟ ਵੀ ਉੱਥੇ ਤਾਜ਼ਾ ਹੀ ਪਿਆ ਮੈਂ ਦਿਖਾਈ ਦਿੱਤਾ, ਕਿਉਂਕਿ ਉਹਦੇ ਮੈਂ ਖੁਦ ਵਾਰਡ ਦਾ ਦੌਰਾ ਕੀਤਾ, ਮੈਨੂੰ ਲੋਕਾਂ ਨੇ ਉੱਥੇ ਬੁਲਾਇਆ ਹੋਇਆ ਸੀ। ਤੇ ਉਹ ਜਿਹੜਾ ਪਾਰਕ ਆ, ਉਹ ਪਾਰਕ ਕਿਸੇ ਹਿਮਾਚਲ ਪ੍ਰਦੇਸ਼ ਦੀ ਖੱਡ ਦੇ ਨਾਲੋਂ ਘੱਟ ਨਹੀਂ ਲੱਗ ਰਿਹਾ ਸੀ। ਇੰਨੇ ਪੱਥਰ ਜ਼ਿਆਦਾ, ਤਾਂ ਬੱਚੇ ਕਿਸ ਤਰ੍ਹਾਂ ਖੇਡਦੇ ਹੋਣਗੇ?
ਨਹੀਂ, ਦੇਖੋ, ਉਸ ਪਾਰਕ ਬਾਰੇ ਤੁਸੀਂ ਸ਼ਾਇਦ ਕਵਰ ਕਰਕੇ ਆਏ ਹੋ ਜਾਂ ਤੁਸੀਂ ਦੇਖਿਆ।
ਮੈਂ ਕਵਰ ਕਰਕੇ ਆਇਆ।
ਤੁਸੀਂ ਕਵਰ ਕਰਕੇ ਆਏ ਹੋ। ਉਸ ਪਾਰਕ ਦੀ ਗੱਲ ਕਰੀਏ ਤੇ ਉਸ ਪਾਰਕ ਦੇ ਵਿੱਚ ਜਦੋਂ ਪਾਰਕ ਦਾ ਨਿਰਮਾਣ ਹੋਣਾ ਸੀ, ਸਭ ਤੋਂ ਪਹਿਲੇ ਉੱਥੇ ਭਰਤੀ ਪਾਣੀ ਚਾਹੀਦੀ ਸੀ, ਕਿਉਂਕਿ ਦੇਖੋ ਪੱਥਰਾਂ ਦੇ ਉੱਤੇ ਮੈਂ ਤਾਂ ਆਪਣੇ ਬੱਚੇ ਨਹੀਂ ਭੇਜੂਗਾ, ਹਨਾ, ਕਿਉਂਕਿ ਜੇ ਉੱਥੇ ਜਿਮ ਲਈ ਜਾਣਾ ਜਾਂ ਝੂਲਿਆਂ ਲਈ ਜਾਣਾ, ਬਾਈ ਚਾਂਸ ਕਿਤੇ ਬੱਚਾ ਗਿਰ ਜਾਏ, ਉਹਦੇ ਚੋਟ ਲੱਗ ਜੇ, ਜਵਾਬਦੇਹੀ ਕਿਹਦੀ? ਤੇ ਮੈਂ ਪ੍ਰਸ਼ਾਸਨ ਅੱਗੇ ਵੀ ਇਹ ਰਿਕੁਐਸਟ ਤੇ ਬੇਨਤੀ ਕਰਦਾ ਕਿ ਉੱਥੇ ਜਲਦ ਤੋਂ ਜਲਦ ਮਿੱਟੀ ਦੀ ਭਰਤੀ ਪਾਈ ਜਾਏ ਤੇ ਝੂਲਿਆਂ ਨੂੰ ਵਧੀਆ ਢੰਗ ਨਾਲ ਲਗਾਇਆ ਜਾਏ, ਸੋ that ਅਗਰ ਆਪਾਂ ਨਗਰ ਕੌਂਸਲ ਦਾ, ਇਸ ਸ਼ਹਿਰ ਦੇ ਟੈਕਸਾਂ ਦਾ ਪੈਸਾ ਉੱਥੇ ਖਰਚਿਆ ਤੇ ਆਪਾਂ ਉਹਨੂੰ ਸਹੀ ਯੂਟਿਲਾਈਜ਼ ਕਰ ਸਕੀਏ।
ਪਬਲਿਕ ਦੇ ਵਿੱਚ ਜਾ ਰਹੇ ਹੋ, ਹੁੰਗਾਰਾ ਕਿਸ ਤਰ੍ਹਾਂ ਦਾ ਹੈਗਾ ਵਾਰਡ ਦੇ ਵਿੱਚ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਉਹਦਾ ਕਾਰਨ ਹੈ ਕਿ ਆਪਾਂ 5 ਸਾਲ ਪਬਲਿਕ 'ਚ ਰਹੇ ਹਾਂ। 5 ਸਾਲ ਮੈਂ ਆਪਣੇ ਟੈਨਿਓਰ ਦੇ ਵਿੱਚ ਆਪਾਂ ਪਬਲਿਕ ਦੇ ਨਾਲ ਟੱਚ 'ਚ ਰਹੇ ਹਾਂ, ਜਿੱਥੇ ਜਿੰਨੇ ਬੁਲਾਇਆ ਉੱਥੇ ਪਹੁੰਚੇ ਹਾਂ। ਕੋਸ਼ਿਸ਼ ਕੀਤੀ ਹੈ ਆਪਾਂ ਸ਼ਹਿਰ ਦੇ ਮਸਲੇ ਵੀ ਉਠਾਉਣ ਦੀ, ਵਾਰਡ ਦੇ ਵੀ। ਜਿੰਨੀ ਸਾਨੂੰ ਵਾਰਡ ਵਾਸੀਆਂ ਨੇ ਤਾਕਤ ਬਖਸ਼ੀ ਸੀ, ਕੋਸ਼ਿਸ਼ ਕੀਤਾ ਆਪਾਂ ਉਹਨਾਂ ਦੀ, ਮਤਲਬ ਜੋ ਉਹਨਾਂ ਨੇ ਸਾਨੂੰ ਫਤਵਾ ਦੇ ਕੇ ਨਗਰ ਕੌਂਸਲ 'ਚ ਭੇਜਿਆ ਸੀ ਤੇ ਆਪਾਂ ਉਸ ਤੇ ਪੂਰੇ ਉਤਰੇ ਹਾਂ।
ਇਸ ਵਾਰ ਆਮ ਆਦਮੀ ਪਾਰਟੀ, ਮੈਂ ਪਹਿਲੇ ਵੀ ਗੱਲ ਕੀਤੀ ਕਿ ਚੋਣ ਲੜ ਰਹੀ ਹੈ, ਪਹਿਲੀ ਵਾਰ ਤਲਵਾੜਾ ਤੋਂ ਨਗਰ ਕੌਂਸਲ ਦੀ ਚੋਣ ਲੜ ਰਹੇ, ਤੇ ਹੁਣ ਕਿਉਂਕਿ ਪਹਿਲੇ ਤਾਂ ਭਾਜਪਾ ਤੇ ਕਾਂਗਰਸ ਚੋਣ ਲੜਦੀ ਸੀ, ਇਸ ਵਾਰ ਮੁਕਾਬਲਾ ਕਿਸ ਤਰ੍ਹਾਂ ਦੇਖਦੇ ਹੋ ਕਿ ਆਪਸ ਵਿੱਚ ਕਿੰਨੀ ਕੁ ਟੱਕਰ ਲੱਗ ਰਹੀ, ਕਿੰਨਾ ਕੁ ਵੱਡਾ ਚੈਲੰਜ ਇਸ ਵਾਰ ਖੜਾ ਹੋਇਆ ਕੋਈ ਆਮ ਕਾਂਗਰਸ ਪਾਰਟੀ ਵਾਸਤੇ?
ਦੇਖੋ, ਇਹ ਜਿਹੜੇ ਇਲੈਕਸ਼ਨ ਹੈ, ਇਹ ਇਲੈਕਸ਼ਨ ਹੈਗੇ ਭਾਈਚਾਰੇ ਦੇ। ਇਹਦੇ ਵਿੱਚ ਕੌਂਸਲਰ ਲੋਕ ਉਹਨੂੰ ਬਣਾਉਂਦੇ ਆ ਜਿਹਨੂੰ ਆਪਣੇ ਪਰਿਵਾਰ ਦੇ ਵਿੱਚ ਬਿਠਾ ਕੇ ਆਪਣੀ ਗੱਲ ਸਮਝਾ ਸਕਣ ਤੇ ਉਹਦੀ ਸਮਝ ਸਕਣ, ਕਿਉਂਕਿ ਮੇਰੀ ਸਮਝ ਦੇ ਵਿੱਚ ਇਹ ਪਾਰਟੀਆਂ ਤੋਂ ਉੱਪਰ ਉੱਠ ਕੇ ਇੱਕ ਪਰਿਵਾਰ ਦਾ ਮੈਂਬਰ ਚੁਣਨਾ ਹੁੰਦਾ, ਜਿਸ ਨਾਲ ਉਹ ਆਪਣੇ ਮਨ ਦੀ ਗੱਲ ਕਰ ਸਕਦੇ ਆ ਤੇ ਸ਼ਹਿਰ ਦੇ ਵਿਸ਼ੇ ਵੀ ਉਹ ਮੈਂਬਰ ਚੁੱਕਦਾ ਹੋਏ।
ਵਪਾਰੀ ਵਰਗ ਦੀਆਂ ਮੁਸ਼ਕਲਾਂ ਵੀ ਬਹੁਤ ਸਾਰੀਆਂ ਤਲਵਾੜੇ ਦੇ ਵਿੱਚ ਕਿ ਦੇਖਣ ਨੂੰ ਜ਼ਿਆਦਾ ਮਿਲਦੀਆਂ ਨੇ, ਕਿਉਂਕਿ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕੁਆਟਰਾਂ ਦਾ ਨਿਰਮਾਣ ਕੀਤਾ ਜਾ ਸਕਦਾ ਹੈ ਨਾ, ਕਿ ਉਹਦੇ ਵਾਸਤੇ ਤੁਸੀਂ ਰੋਡ ਮੈਪ ਤਿਆਰ ਕੀਤਾ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਹੋ ਸਕਦਾ ਹੈ। ਹੁਣ ਵਪਾਰੀਆਂ ਦੇ ਵਿੱਚ ਵੀ ਤੁਸੀਂ ਵਿਚਰਦੇ, ਤੁਸੀਂ ਖੁਦ ਵੀ ਵਪਾਰੀ ਹੋ, ਵਪਾਰ ਕਰਦੇ ਹੋ, ਇਹ ਕਿੱਦਾਂ ਦੀਆਂ ਵਪਾਰੀਆਂ ਲਈ ਕਿਹੜੀਆਂ ਮੁਸ਼ਕਲਾਂ ਜਿਹੜੀਆਂ ਸਾਰੀਆਂ ਬਹੁਤ ਜ਼ਿਆਦਾ ਜਿਹੜੀਆਂ ਦੇਖਣ ਨੂੰ ਮਿਲਦੀਆਂ?
ਸਭ ਤੋਂ ਵੱਡੀ ਮੁਸ਼ਕਲ ਨਵਦੀਪ ਜੀ ਤਲਵਾੜੇ ਦੀ ਪੋਪੂਲੇਸ਼ਨ ਦੀ ਹੈ, ਜਿਹੜਾ ਕਿ ਇਹ ਪਹਿਲਾ ਸ਼ਹਿਰ ਹੈ ਜਿਹੜਾ ਸ਼ਹਿਰ ਅਸੀਂ ਰੰਗਲਾ ਦੇਖਿਆ ਤੇ ਅੱਜ ਉਜੜ ਗਿਆ। ਚਾਹੇ ਕੁਆਟਰ ਦੇਖ ਲਈਏ, ਕੁਆਟਰਾਂ ਦੇ ਵਿੱਚ ਪੋਪੂਲੇਸ਼ਨ ਦੇਖ ਲਈਏ, ਕੁਆਟਰ ਡਿੱਗਦੇ ਦੇਖ ਲਈਏ, ਤੇ ਆਪਾਂ ਤਾਂ ਇਹੀ ਚਾਹੁੰਦੇ ਆ ਕਿ ਆਪਾਂ ਰਲ ਮਿਲ ਕੇ ਜਿਹੜੇ ਵੀ 13 ਕੌਂਸਲ ਜੁਝਾਰੂ ਤੇ ਪੋਜ਼ਿਟਿਵ ਸੋਚ ਦੇ ਹੋਣ, ਜਿਹੜੇ ਆਪਣੇ ਤਲਵਾੜੇ ਨੂੰ ਅਸੀਂ ਵਸਾਉਣ ਲਈ ਕੰਮ ਕਰੀਏ।
ਜਾਂ ਤੁਸੀਂ ਹੁਣ ਤੁਸੀਂ ਕਹਿ ਰਹੇ ਵਸਾਣਾ ਸ਼ਹਿਰ ਨੂੰ, ਕੋਈ ਕੀਤਾ ਕੋਈ ਵਿਜ਼ਨ ਤਿਆਰ, ਰੋਡ ਮੈਪ ਤਿਆਰ ਕੀਤਾ ਕਿ ਮੈਂ ਹੁਣ ਇਹ ਕੁਝ ਚੀਜ਼ਾਂ ਜਿਹੜੀਆਂ ਨਵੀਆਂ?
ਦੇਖੋ ਨਵਦੀਪ ਜੀ, ਨਵਦੀਪ ਜੀ, ਦੇਖੋ, ਸ਼ਹਿਰ ਦੇ ਸਹਿਯੋਗ ਨਾਲ ਅਸੀਂ ਕੌਂਸਲਰ ਬਣੀਏ। ਅਸੀਂ ਸ਼ਹਿਰ ਨੂੰ ਬਚਾਉਣ ਲਈ ਸਾਨੂੰ ਜਿੱਥੇ ਜਾਣਾ ਪਿਆ, ਆਪਾਂ ਪੁਰਜ਼ੋਰ ਕੋਸ਼ਿਸ਼ ਕਰਾਂਗੇ ਔਰ ਮੇਰੀ 100% ਐਫਰਟ ਹੋਏਗੀ ਕਿ ਆਪਾਂ ਸ਼ਹਿਰ ਨੂੰ ਬਚਾਉਣ ਵਸਾਉਣ ਲਈ ਚਾਹੇ ਸਾਨੂੰ ਸੈਂਟਰ ਗਵਰਨਮੈਂਟ ਕੋਲ ਜਾਣਾ ਪਵੇ, ਚਾਹੇ ਸਟੇਟ ਕੋਲ ਜਾਣਾ ਪਵੇ, ਅਸੀਂ ਹਰ ਥਾਂ ਤੇ ਜਾਵਾਂਗੇ, ਕਿਉਂਕਿ ਸਾਡਾ ਇੱਕੋ ਹੀ ਟੀਚਾ ਹੈ, ਇੱਕੋ ਹੀ ਮੋਟਿਵ, ਤਲਵਾੜੇ ਨੂੰ ਵਸਾਉਣਾ, ਤਲਵਾੜੇ ਨੂੰ ਵਸਾਉਣਾ।
ਜੀ, ਮੈਂ ਹੁਣ ਰੋਜ਼ਗਾਰ ਤੇ ਆਵਾਂਗਾ। ਰੋਜ਼ਗਾਰ ਦੀ ਸਮੱਸਿਆ ਬਹੁਤ ਜ਼ਿਆਦਾ ਇਸ ਵੇਲੇ ਜਿਹੜੀ ਪੈਦਾ ਹੋ ਚੁੱਕੀ। ਨੌਜਵਾਨ ਹੈ, ਨੌਜਵਾਨਾਂ ਦੀ ਇਹੀ ਹੈ ਮੰਗ ਹੈ ਕਿ ਚਾਹੇ ਚੋਣ ਕੌਂਸਲਰ ਦੀ ਹੈ, ਚਾਹੇ ਪੰਚਾਇਤੀ ਚੋਣ ਹੈ, ਕਿਸੇ ਵੀ ਤਰ੍ਹਾਂ ਦੀ ਚੋਣ ਹੋਵਣ, ਚਾਹੇ ਸੰਸਦ ਦੀਆਂ ਹੋਣ, ਉਸ ਵੇਲੇ ਨੌਜਵਾਨਾਂ ਦਾ ਇਹੀ ਸਭ ਤੋਂ ਵੱਡਾ ਮੁੱਦਾ ਹੁੰਦਾ ਕਿ ਸਾਨੂੰ ਰੋਜ਼ਗਾਰ ਵਾਸਤੇ ਸਰਕਾਰਾਂ ਕੀ ਕਰਨਗੀਆਂ। ਹੁਣ ਉਹਨਾਂ ਨੌਜਵਾਨਾਂ ਦੀ ਜਿਹੜੀ ਆਵਾਜ਼ ਆ ਉਹ ਸਰਕਾਰਾਂ ਤੱਕ ਪਹੁੰਚਾਉਂਗੇ? ਇੱਥੇ ਕੋਈ ਰੋਜ਼ਗਾਰ ਲਈ ਇੰਡਸਟਰੀ ਛੋਟੀ ਜਾਂ ਇਸ ਸਮਾਲ ਸਕੇਲ ਤੇ ਕੋਈ ਇਸ ਤਰ੍ਹਾਂ ਦਾ ਕੋਈ ਲੈ ਕੇ ਆਉਂਗੇ?
ਬਿਲਕੁਲ, ਸਾਡੀ ਪੁਰਜ਼ੋਰ ਕੋਸ਼ਿਸ਼ ਹੋਏਗੀ। ਇੱਕ ਇੱਥੇ ਉੱਨਤੀ ਨਾਮ ਤੇ ਇੱਕ ਸੰਸਥਾ ਚੱਲ ਰਹੀ ਹੈ, ਬਹੁਤ ਅੱਛਾ ਕੰਮ ਕਰ ਰਹੀ ਹੈ। ਸਾਡੀ ਨਗਰ ਕੌਂਸਲ ਵੱਲੋਂ ਆਪਾਂ ਜੋ ਵੀ ਹੈਲਪ ਕਰ ਸਕਦੇ ਹੋਏ ਇਸ ਟਾਈਪ ਦੀਆਂ ਸੁਸਾਇਟੀਜ਼ ਦੀ, ਜਿਹਦੇ ਨਾਲ ਕਿ ਅਨਐਮਪਲੋਇਮੈਂਟ ਨੂੰ ਘਟਾਇਆ ਜਾਏ ਤੇ ਇੰਪਲੋਇਮੈਂਟ ਦਿੱਤੀ ਜਾਏ, ਸੋ that ਸਾਡੇ ਇਲਾਕੇ ਦੇ ਵਿੱਚ ਰੁਜ਼ਗਾਰ ਦੀ ਤਾਂ, ਨਵਦੀਪ ਜੀ, ਤੁਸੀਂ ਵੀ ਇਸੇ ਇਲਾਕੇ ਤੋਂ ਆਉਂਦੇ ਹੋ, ਤੁਸੀਂ ਸਾਡੇ ਇਲਾਕੇ ਦੀਆਂ ਮਜਬੂਰੀਆਂ ਸਮਝਦੇ ਹੋ, ਤੇ ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਜੋ ਲੱਗਦਾ ਹੈ ਕਿ ਇਹਦੇ ਨਾਲ ਬਾਂਬੂ ਨਾਲ ਰਿਲੇਟਡ ਕੁਝ ਕੰਮ ਕੀਤੇ ਜਾਣ, ਸਮਾਲ ਸਕੇਲ ਇੰਡਸਟਰੀ ਬਾਰੇ, ਮਤਲਬ ਉਸ ਪੈਟਰਨ ਤੇ ਕੋਈ ਵੀ ਇੰਡਸਟਰੀਆਂ ਲਗਾਈਆਂ ਜਾਣ ਜਿਹਦੇ ਨਾਲ ਸਾਡੇ ਇਲਾਕੇ ਦੇ ਵਿੱਚ ਰੁਜ਼ਗਾਰ ਪੈਦਾ ਹੋਵੇ।
ਜੀ।
ਇੱਕ ਰੁਜ਼ਗਾਰ ਤੇ ਹੀ ਮੈਂ ਤੁਹਾਡੇ ਨਾਲ ਜਿਹੜੀ ਗੱਲ ਕਹੀ ਸੀ ਕਿ BBMB hospital ਨੂੰ ਅਗਰ BBMB medical college ਦੇ ਵਿੱਚ ਕਨਵਰਟ ਕੀਤਾ ਜਾਏ ਤੇ ਉਹ ਵੀ ਇੱਕ ਤਾਂ ਉਹਦੇ ਨਾਲ ਸ਼ਹਿਰ ਦੇ ਵਿੱਚ ਸਿਹਤ ਸੁਵਿਧਾ ਵਿੱਚ ਵਾਧਾ ਮਿਲੇਗਾ, ਪਲੱਸ ਉਹਦੇ ਨਾਲ EMPLOYMENT ਦਾ ਵੀ ਫਰਕ ਪਏਗਾ, ਕੁਝ ਕੁਆਟਰਸ ਦੇ ਮਸਲਾ ਵੀ ਹੱਲ ਹੋਏਗਾ।
ਜੀ, ਮੈਂ ਹੁਣ ਤੁਹਾਡੇ ਤੇ ਗੱਲ, ਕਿਉਂਕਿ ਹੁਣ ਕਹਿੰਦੇ ਲੀਡਰ ਕਹਿੰਦੇ ਵਧੀਆ ਹੋਵੇ ਤੇ ਉਹ ਹਰ ਕਿਸੇ ਦਾ ਹੱਲ ਕਰਵਾ ਸਕਦਾ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਲੀਡਰ ਉਹ ਹੋਣਾ ਚਾਹੀਦਾ ਕਿ ਜਿਹੜਾ ਹਰ ਕਿਸੇ ਜਾ ਸਕੇ, ਸਰਕਾਰਾਂ ਤੱਕ ਉਹਦੀ ਆਵਾਜ਼ ਪਹੁੰਚਾ ਸਕੇ।
ਬਿਲਕੁਲ, ਸ਼ਹਿਰ ਲਈ, ਤਲਵਾੜੇ ਨੂੰ ਬਚਾਉਣ ਲਈ ਮੈਨੂੰ ਜਿੱਥੇ ਜਾਣਾ ਪਏਗਾ, ਮੇਰੀ 100% ਐਫਰਟ ਹੋਏਗੀ, ਮੈਂ ਉੱਥੇ ਜਾਵਾਂਗਾ, ਉੱਥੇ ਰਿਕੁਐਸਟ ਕਰਾਂਗਾ ਕਿ ਕਿਸੇ ਵੀ ਢੰਗ ਨਾਲ ਆਪਾਂ ਸ਼ਹਿਰ ਨੂੰ ਬਚਾਈਏ, ਇਹਨੂੰ ਵਸਾਈਏ।
ਇੱਕ ਮਨੀਸ਼ ਜੀ, ਇੱਕ ਸਭ ਤੋਂ ਵੱਡਾ ਇਹ ਵਿਰੋਧੀਆਂ ਦਾ ਇਲਜ਼ਾਮ ਕਹਿ ਲਈਏ, ਉਹ ਦੋ ਟਿਕਟਾਂ ਨੂੰ ਲੈ ਕੇ ਬੜੇ ਇਲਜ਼ਾਮ ਲਾ ਰਹੇ ਨੇ ਤੁਹਾਡੇ ਤੇ ਬਾਰ-ਬਾਰ ਕਿ ਤੁਹਾਡੇ ਤੇ ਨਹੀਂ ਲੈ, ਕਹਿੰਦੇ ਕਿ ਕਾਂਗਰਸ ਪਾਰਟੀ ਤੋਂ ਉਮੀਦਵਾਰ ਨਹੀਂ ਹੈਗੇ, ਚਾਹੇ ਵਰਕਰ ਨਹੀਂ ਹੈਗੇ।
ਨਵਦੀਪ ਜੀ, ਦੇਖੋ, ਦੋ ਟਿਕਟਾਂ ਦੀ ਗੱਲ ਛੱਡੀਏ, ਅਸੀਂ ਤਲਵਾੜੇ ਨੂੰ ਬਚਾਉਣਾ ਕਿੱਦਾਂ ਤੇ ਵਸਾਉਣਾ ਕਿੱਦਾਂ, ਆਪਾਂ ਉਸ ਟੌਪਿਕ ਤੇ ਗੱਲ ਕਰੀਏ। ਮਤਲਬ ਸਾਡਾ ਟੀਚਾ ਇੱਕ ਹੋਣਾ ਚਾਹੀਦਾ, ਜਿਹੜੇ ਵੀ ਆਣ, ਸ਼ਹਿਰ ਨੂੰ ਬਣਾਈਏ, ਵਸਾਈਏ।
ਜੀ, ਹੁਣ ਇੱਕ ਹਫਤਾ ਬਚਿਆ ਚੋਣਾਂ ਨੂੰ, ਐਸਾ ਅਗਲੇ ਐਤਵਾਰ ਨੂੰ ਜਿਹੜੀ ਲੋਕਾਂ ਨੇ ਵੋਟ ਦੇਣੀ, ਆਪਣੇ ਕੌਂਸਲਰ ਚੁਣਨੇ ਨੇ, ਤੇ ਹੁਣ ਆਉਣ ਵਾਲੇ ਜਿਹੜੇ 7 ਦਿਨ ਦਾ ਕਿਸ ਤਰ੍ਹਾਂ ਦਾ ਸ਼ਡਿਊਲ ਹੈਗਾ, ਇਹ ਕਿਸ ਤਰ੍ਹਾਂ ਦੀ ਤਿਆਰੀ ਆਉਣ ਵਾਲੇ ਦਿਨਾਂ ਦੇ ਵਿੱਚ ਰਹਿਣ ਵਾਲੇ?
ਮੈਂ ਤਾਂ ਦੇਖੋ ਸ਼ਹਿਰ ਅੱਗੇ ਵੀ ਤੇ ਸਮਾਜ ਅੱਗੇ ਵੀ ਇੱਕੋ ਅਪੀਲ ਕਰਦਾ ਕਿ ਕੌਂਸਲਰ ਉਹ ਚੁਣੋ ਜਿਹੜੇ ਤੁਹਾਨੂੰ ਲੱਗਣ ਕਿ ਤੁਹਾਡੇ ਕੰਮ ਆਉਣ ਵਾਲੇ ਹੈ ਤੇ ਸ਼ਹਿਰ ਦੇ ਵਿਸ਼ੇ ਬਾਰੇ ਸੋਚਦੇ ਹੋਣ ਤੇ ਸ਼ਹਿਰ ਨੂੰ ਵਸਾਉਣ ਤੇ ਬਚਾਉਣ ਬਾਰੇ ਸੋਚਣ।
ਇਹ ਤਾਂ ਨਹੀਂ ਹੈਗਾ ਕਿ ਇਹਨਾਂ ਦਿਨਾਂ ਦੇ ਵਿੱਚ ਹੀ ਤੁਸੀਂ ਲੋਕਾਂ ਤੋਂ ਜਾ ਰਹੇ ਹੋ ਜਾਂ ਜਦੋਂ ਕੱਲ੍ਹ ਨੂੰ ਕੋਈ ਲੋਕ ਫਤਵਾ ਦੇ ਦਿੰਦੇ ਨੇ, ਲੋਕਾਂ ਦੇ ਇਹ ਬੜੇ ਸਵਾਲ ਹੁੰਦੇ ਨੇ ਕਿ ਕਈ ਵਾਰ ਲੀਡਰ ਜਿਹੜੇ ਹੱਥ ਵੋਟਾਂ ਲੈ ਜਾਂਦੇ, ਬਣ ਜਾਂਦੇ ਨੇ, ਮੁੜ ਕੇ ਨਹੀਂ ਆਉਂਦੇ।
ਨਵਦੀਪ ਜੀ, ਤੁਹਾਡੇ ਕੋਲ ਸੁਪਰੀਮ ਪਾਵਰ ਹੈ ਮੀਡੀਆ ਦੀ, ਤੁਸੀਂ ਜਾ ਸਕਦੇ ਹੋ, ਤੁਸੀਂ ਪੁੱਛ ਸਕਦੇ ਹੋ ਕਿ ਅਸੀਂ 5 ਦਿਨਾਂ ਵਾਲੇ ਹਾਂ ਕਿ 5 ਸਾਲਾਂ ਵਾਲੇ ਹਾਂ। ਇਹਦਾ ਜਵਾਬ ਤੁਹਾਨੂੰ ਜਦੋਂ ਤੁਸੀਂ ਵਾਰਡਾਂ 'ਚ ਜਾਓਗੇ ਤੁਹਾਨੂੰ ਆਪੇ ਮਿਲ ਜਾਏਗਾ।
ਤੇ ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਆਪਣੇ ਵਾਰਡ ਦੀ? ਹਾਲਾਂਕਿ ਤੁਹਾਡੇ ਧਰਮ ਪਤਨੀ ਵੀ ਉਸ ਵਾਰਡ ਦੇ ਵਿੱਚੋਂ ਚੋਣ ਲੜ ਰਹੇ, ਮੈਂ ਉਸ ਵਾਰਡ ਦੀ ਵੀ ਗੱਲ ਕਰਾਂਗਾ। ਉਸ ਵਾਰਡ ਦੇ ਵਿੱਚ ਕੋਈ ਮੁਸ਼ਕਲਾਂ ਹੈਗੀਆਂ ਨੇ, ਕਿਉਂਕਿ ਤੁਸੀਂ ਕੌਂਸਲਰ ਰਹੇ ਨੇ, ਕਿੰਨੀਆਂ ਕੁ ਹੱਲ ਕਰਨ ਦੇ ਵਿੱਚ ਸક્ષਮ ਹੋਏ ਹੋ?
ਦੇਖੋ, ਆਪਾਂ ਤਾਂ ਇਹ ਚਾਹੁੰਦੇ ਹਾਂ ਕਿ ਕੌਂਸਲਰ ਉਹ ਚੁਣੋ ਜਿਹੜੇ ਸ਼ਹਿਰ ਤੇ ਸਮਾਜ ਤੇ ਤਲਵਾੜੇ ਨੂੰ ਦੀ ਨੁਹਾਰ ਬਦਲਣ ਵਾਲੇ ਹੋਣ ਔਰ ਤਲਵਾੜੇ ਨੂੰ ਬਚਾਉਣ ਤੇ ਵਸਾਉਣ ਦੀ ਗੱਲ ਕਰਨ। ਇਹ ਦੇਖੋ ਨਵਦੀਪ ਜੀ, ਗਲੀਆਂ ਨਾਲੀਆਂ ਇਹ ਬਣਨਾ ਇੱਕ ਰੂਟੀਨ ਵਰਕ ਹੈ, ਇਹ ਚੱਲਦਾ ਰਹਿਣਾ ਕੰਮ। ਆਪਾਂ ਸਿਰਫ ਦੇਖੋ, ਸਾਡੇ ਸ਼ਹਿਰ ਦੇ ਵਿੱਚ ਅਨਇੰਪਲੋਇਮੈਂਟ ਬਹੁਤ ਜ਼ਿਆਦਾ, ਸਾਡਾ ਸ਼ਹਿਰ ਕੀ ਈਵਨ ਕਿ ਸਾਡੇ ਇਲਾਕੇ ਦੇ ਵਿੱਚ, ਕਿਉਂਕਿ ਇੱਥੇ ਕੋਈ ਵੀ ਇੰਡਸਟਰੀ ਨਹੀਂ ਹੈਗੀ। ਜੋ ਗੱਲ ਮੈਂ ਤੁਹਾਡੇ ਨਾਲ ਪਹਿਲੇ ਕਰਕੇ ਹਟਿਆ, ਉਸ ਗੱਲ ਨੂੰ ਫਿਰ ਮੈਂ ਰਿਪੀਟ ਕਰਦਾ ਕਿ ਸਿਰਫ ਤੇ ਸਿਰਫ ਆਪਾਂ ਹੁਣ, ਮੈਂ ਤਾਂ ਇਹੀ ਚਾਹਾਂਗਾ 13 ਕੌਂਸਲਰ ਜਿਹੜੇ ਵੀ ਆਉਣ ਉਹ ਸ਼ਹਿਰ ਲਈ ਪੋਜ਼ਿਟਿਵ ਹੋ ਕੇ ਸੋਚਣ ਤੇ ਸ਼ਹਿਰ ਨੂੰ ਬਚਾਉਣ ਤੇ ਵਸਾਉਣ ਦੀ ਹੀ ਗੱਲ ਕਰਨ। ਮੇਰਾ ਤਾਂ ਇਸ ਇਲੈਕਸ਼ਨ ਦਾ ਇੱਕੋ ਹੀ ਸਬਜੈਕਟ ਹੈ ਕਿ ਆਪਾਂ ਕਿਸੇ ਵੀ ਢੰਗ ਨੂੰ ਤਲਵਾੜੇ ਨੂੰ ਬਚਾਈਏ ਤੇ ਵਸਾਈਏ।
ਮੈਂ ਮਨੀਸ਼ ਜੀ ਇੱਕ ਸਵਾਲ ਚੋਣਾਂ ਨੂੰ ਲੈ ਕੇ ਕਰਾਂਗਾ। ਸਵਾਲ ਬਹੁਤ ਵਾਜਿਬ ਹੈ ਕਿਉਂਕਿ ਹਰ ਇੱਕ ਚੋਣ ਲਈ ਬਹੁਤ ਇਹ ਸਵਾਲ ਖੜ੍ਹਾ ਹੁੰਦਾ ਹੈ ਕਿ ਚੋਣਾਂ ਹੁੰਦੀਆਂ ਸੀ, ਇੱਕ ਮਿੱਥ ਕਹਿ ਲਈਏ ਲੋਕਾਂ 'ਚ ਬਣੀ ਕਿ ਸ਼ਰਾਬ ਦੇ ਉੱਤੇ ਵੋਟਾਂ, ਕਹਿੰਦੇ ਕਿ ਲੀਡਰ ਸ਼ਰਾਬ ਪਿਲਾਉਂਦੇ ਨੇ, ਵੋਟਾਂ ਲੈ ਲੈਂਦੇ ਨੇ। ਤੇ ਇਹਨਾਂ ਚੋਣਾਂ ਦੇ ਵਿੱਚ ਕਹਿੰਦੇ ਮਾਹੌਲ 'ਚ ਥੋੜ੍ਹੀ ਚੇਂਜਿਸ ਆਈ, ਮੈਂ ਵੀ ਲੋਕਾਂ 'ਚ ਵਿਚਰਿਆ, ਵੱਖ-ਵੱਖ ਉਮੀਦਵਾਰਾਂ ਨਾਲ ਗੱਲਬਾਤ ਹੋਈ, ਲੋਕਾਂ ਦੇ ਬਦਲਾਅ ਵੀ ਦੇਖਣ ਨੂੰ ਮਿਲਿਆ। ਲੋਕ ਹੁਣ ਕਹਿੰਦੇ ਵਿਕਾਸ ਜਾਂ ਆਪਣੇ ਇੱਕ ਚਿਹਰੇ ਨੂੰ ਦੇਖ ਕੇ ਵੋਟ।
ਬਿਲਕੁਲ, ਬਹੁਤ ਵਧੀਆ ਤੁਸੀਂ ਸਵਾਲ ਪੁੱਛਿਆ ਤੇ ਇਸ ਸਵਾਲ ਦਾ ਜਵਾਬ ਵੀ ਮੇਰੇ ਕੋਲ ਇਹੀ ਹੈ, ਜਿੱਥੇ ਝੋਲੀ ਅੱਡਣੀ ਪਏਗੀ ਮੈਂ ਤਿਆਰ ਹਾਂ। ਮੇਰੇ ਇਸ ਸ਼ਹਿਰ ਨਾਲ ਇਮੋਸ਼ਨ ਜੁੜੇ ਹੋਏ, ਮੈਂ ਇੱਥੇ ਦਾ ਜੰਮਪਲ ਹਾਂ। ਮੈਂ ਚਾਹੁੰਦਾ ਕਿ ਆਪਾਂ ਇਸ ਸ਼ਹਿਰ ਨੂੰ ਵਸਾਈਏ ਤੇ ਬਚਾਈਏ।
ਜੀ, ਸੋ ਇਹ ਸਨ ਉਮੀਦਵਾਰ ਮਨੀਸ਼ ਚੱਢਾ ਜੀ, ਸੋ ਜੋ ਇਸ ਵਾਰ ਵਾਰਡ ਨੰਬਰ 3 ਤੋਂ ਜਿਹੜੀ ਚੋਣ ਲੜ ਰਹੇ ਨੇ। ਸੋ ਪਹਿਲਾਂ ਵੀ ਜਿਹੜੇ ਕੌਂਸਲਰ ਰਹੇ ਨੇ, ਇਹਨਾਂ ਨੇ ਕਹਿਣਾ ਹੈ ਕਿ ਅਸੀਂ ਹੁਣ ਗਲੀਆਂ ਨਾਲੀਆਂ ਤੇ ਸਿਆਸਤ ਨਹੀਂ ਕਰਨੀ। ਗਲੀਆਂ ਨਾਲੀਆਂ ਜਿਹੜੀਆਂ ਇਹ ਤਾਂ ਰੂਟੀਨ ਦੇ ਵਿੱਚ ਬਣਦੀਆਂ ਨੇ, ਇਹ ਲੋਕਾਂ ਦੀ ਲੋੜ ਹੈ ਤੇ ਲੋਕਾਂ ਦੀ ਲੋੜਾਂ ਨੂੰ ਸਰਕਾਰਾਂ ਨੇ ਬਣਾਉਣਾ, ਉਹਨਾਂ ਦੇ ਕੰਮਾਂ ਨੂੰ ਪੂਰਾ ਕਰਨਾ ਸਰਕਾਰ ਦਾ ਕੰਮ ਬਣਦਾ ਹੈ। ਪਰ ਇਹਨਾਂ ਦਾ ਕਹਿਣਾ ਕਿ ਅਸੀਂ ਤਲਵਾੜੇ ਨੂੰ ਹੁਣ ਬਚਾਉਣਾ ਹੈ ਤੇ ਵਸਾਉਣਾ ਹੈ, ਕਿਉਂਕਿ ਤਲਵਾੜੇ ਦੇ ਹਾਲਾਤ ਨੇ ਜੋ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਬਦਤਰ ਨੇ, ਕਿਉਂਕਿ ਤਲਵਾੜੇ ਦੇ ਕੁਆਟਰਾਂ ਦੀ ਗੱਲ ਕਰੀਏ ਤੇ ਇੱਥੇ ਰੋਜ਼ਗਾਰ ਦੀ ਗੱਲ ਕਰੀਏ, ਬਹੁਤ ਜ਼ਿਆਦਾ ਕਮੀ ਆ। ਸੋ ਇਹਨਾਂ ਨੇ ਹੁਣ ਕਹਿਣਾ ਕਿ ਲੋਕ ਅਗਰ ਫਤਵਾ ਦਿੰਦੇ ਨੇ, ਮੈਂ ਲੋਕਾਂ ਲਈ ਹਰ ਇੱਕ ਜਗ੍ਹਾ ਤੇ ਜਾ ਕੇ ਹਰ ਇੱਕ ਸਰਕਾਰ ਤੋਂ ਝੋਲੀ ਅੱਡਣੀ ਪਈ ਉਹ ਵੀ ਅੱਡਾਂਗਾ, ਪਰ ਮੈਂ ਆਪਣੇ ਤਲਵਾੜੇ ਨੂੰ ਵਸਾ ਕੇ ਹੀ ਛੱਡਾਂਗਾ।